ਹੋਰ।
ਪਕੌੜੇ ਪਕੂੜੇ ਤਾਂ ਨਹੀਂ ਖਾਣੇ?
ਨਹੀਂ, ਨਹੀਂ, ਨਹੀਂ।
ਲੈ ਲੈਣੇ ਥੋੜ੍ਹੀਆਂ। ਇਹਨਾਂ ਨੂੰ ਕਹਿਣਾ ਮਿਰਚਾਂ ਮੁਰਚਾਂ ਕਰਦੇ ਫਰਾਈ।
ਉੱਤੇ ਜਾ ਕੇ।
ਮਿਰਚਾਂ ਨਹੀਂ ਬਣਾਈ ਸੀ ਇਸ ਵੇਲੇ?
ਨਹੀਂ। ਛਬੀਲ ਲੱਗੀ ਇਹਦੇ ਨਾਲ।
ਯਾਰ, ਪਕੌੜੇ ਖਾਣ ਨੂੰ ਮਨ ਕਰਦਾ ਦੋ।
ਲੈ ਲਓ।
ਜਲੇਬੀ ਲਾ ਕੇ।
ਇੱਥੇ ਅੱਧੇ ਲਾ ਕੇ ਲੈ ਲਓ।
ਜਲੇਬੀ ਖਾਣੀ, ਪਕੌੜੇ ਲਈਏ, ਥੋੜ੍ਹੀ ਜਿਹੀ ਲੈ ਲਈਏ ਨਾ, 20
ਲੈ ਲਓ, ਆਹ ਜਲੇਬੀਆਂ ਨਿਕਲਦੀਆਂ ਗਰਮ ਗਰਮ। ਜਲੇਬੀਆਂ, ਪਕੌੜੇ ਆ।
ਪਕੌੜੇ ਨੂੰ ਗਰਮ ਕਰਨੇ ਪੈਣੇ ਸਾਰੇ।
ਇਹ ਸੁਮਨ ਜਠੇਰਿਆਂ ਦਾ ਮੇਲਾ, ਪਿੰਡ ਕਲੇਰਾਂ, ਢਾਹਾਂ ਦੇ ਨਾਲ ਹੀ ਆ ਬਿਲਕੁਲ। ਪਾਈਆ, ਪਾਈਆ ਗਰਮ ਗਰਮ ਪਾ ਦਿਓ।
ਮਸਾਲਾ ਨਹੀਂ ਪਾਣਾ ਉੱਤੇ।
ਮਸਾਲਾ ਨਹੀਂ ਪਾਣਾ।
ਅੱਛਾ ਜੀ।
ਬਹੁਤ ਵੱਡਾ ਮੇਲਾ ਲੱਗਦਾ ਬਈ ਸੁਮਨ ਜਠੇਰਿਆਂ ਦਾ।
ਹਾਂ।
ਹਾਂ।
ਕਹਿੰਦਾ ਨਹੀਂ ਤਿਆਰ ਹੋਇਆ ਸੀਗਾ, ਜਾਣਾ ਕਹਿੰਦਾ ਮੈਂ।
ਹਾਂ।
ਵੀ ਉਹ ਗਿਆ ਨਹੀਂ ਅਨਮੋਲ, ਮੈਂ ਆ ਗਿਆ ਸਵੇਰੇ। ਵੀ ਉਹ ਚੱਲ ਜਾਂਦਾ, ਮੈਂ ਕੰਮ ਤੇ ਚੱਲ ਜਾਣਾ।
ਸੁਮਨ ਜਠੇਰਿਆਂ ਦਾ ਮੇਲਾ, ਬਹੁਤ ਭਰਦਾ ਮੇਲਾ ਬਈ। ਇੱਧਰ ਲੱਗਦੀ ਆ ਬਾਜ਼ਾਰ।
ਲੋਕ ਕਿੱਥੇ ਆ?
ਕੀ ਕਿੱਥੇ ਆ?
ਲੋਕ ਬਣਾਣੇ ਆ।
ਲੋਕਾਂ ਨੂੰ ਲਾਉਣਾ?
ਨਹੀਂ, ਬਣਾਉਣਾ ਵੀਡੀਓ।
ਤੇਰੇ ਕੋਲ ਹੀ ਆ ਮਾਈਕ ਉਹ?
ਆਹੋ।
ਆਹੋ। ਮਾਈਕ ਲਿਆਂਦੇ ਖਰੀਦ ਕੇ ਅਸੀਂ।
ਮਾਈਕ?
ਇੱਥੇ ਲਾਣੇ ਵਾਲੇ।
ਅੱਛਾ।
ਹੋਰ। ਵੀਡੀਓ ਬਣਾਣੀ ਨਹਿਰ ਤੇ ਜਾ ਕੇ ਅੱਜ।
ਹਾਂ। ਕਿੰਨੇ ਕਿੰਨੇ ਦੇ ਆਏ?
500 ਦੇ ਆ।
ਦੋ?
ਆਹੋ।
ਹਾਂ। ਉਹ ਮੈਂ ਰਿਪੋਰਟਰ, ਉਹ ਦੂਏ ਵਾਲਾ ਵੀ ਲੈ ਲਾ ਮਾਂ ਚੋ।
ਕਿਹੜਾ?
ਰਿਪੋਰਟਰ ਬਣ ਜਾ।
ਆਹੋ, ਲੈ ਲੈਣਾ, ਲੈ ਲੈਣਾ, ਕੋਈ ਨਹੀਂ।
ਲੱਗ ਜਾਣੀ ਇੱਥੋਂ। ਇੱਧਰ ਦੀ ਪਾਰਕਿੰਗ ਇੱਧਰ ਆ। ਇਹ ਸੁਮਨ ਜਠੇਰੇ ਦਾ ਮੇਲਾ। ਚੰਗਾ ਹੀ ਰਸ਼ ਪਿਆ। ਜੋ ਚੈਕਿੰਗ ਪੁਆਇੰਟ ਇੱਥੇ ਤੱਕ ਲੱਗੀ ਜਾਂਦੇ ਗੰਨਾਂ ਦੇ।